ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇ ਕਿਸੇ ਦਾ ਸਰੀਰਕ ਦੁੱਖ ਨਹੀਂ ਹਟ ਰਿਹਾ ਤਾਂ ਇਸ ਪਾਠ ਦਾ ਜਾਪ ਕਰੋ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪ ਸਭ ਦੇ ਦੁੱਖ ਬਿਮਾਰੀਆਂ ਦੂਰ ਹੋ ਜਾਣ ਜੀ। ਸਾਧ ਸੰਗਤ ਜੀ, ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਦੇ ਸਮੇਂ ਵਿੱਚ ਹਰ ਬੰਦਾ ਕਿਸੇ ਨਾ ਕਿਸੇ ਬਿਮਾਰੀ ਤੋਂ ਪੀੜਿਤ ਜ਼ਰੂਰ ਹੈ। ਛੋਟੀਆਂ-ਛੋਟੀਆਂ ਬਿਮਾਰੀਆਂ ਹਰ ਇੱਕ ਨੂੰ ਜ਼ਰੂਰ ਹਨ। ਹਰ ਕਿਸੇ ਦਾ ਬੀਪੀ ਘਟਦਾ ਹੈ, ਕਿਸੇ ਦਾ ਬੀਪੀ ਵੱਧਦਾ ਹੈ। ਮੈਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਕਿਸੇ ਨੂੰ ਕੋਈ ਬਿਮਾਰੀ ਨਾ ਲੱਗੇ। ਵਾਹਿਗੁਰੂ ਹਰ ਇੱਕ ਨੂੰ ਤੰਦਰੁਸਤੀ ਦੇਵੇ, ਚਾਹੇ ਕੋਈ ਵੱਡਾ ਹੈ ਜਾਂ ਛੋਟਾ ਹੈ, ਦੁਸ਼ਮਣ ਹੈ ਜਾਂ ਸੱਜਣ ਹੈ, ਹਰ ਕਿਸੇ ਨੂੰ ਤੰਦਰੁਸਤੀ ਦੇਵੋ। ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ। ਇੱਥੇ ਨਾ ਕੋਈ ਬਗਾਨਾ ਹੈ ਤੇ ਨਾ ਹੀ ਕੋਈ ਵੈਰੀ ਹੈ। ਅੱਜ ਮੈਂ ਤੁਹਾਡੇ ਅੱਗੇ ਇੱਕ ਬੇਨਤੀ ਕਰਾਂਗੀ ਕਿ ਇੱਕ ਬੰਦਾ ਸੀ, ਉਹ ਕਹਿੰਦਾ ਕਿ ਮੈਂ ਆਪਣੇ ਆਂਢੀ ਗੁਆਂਢੀ ਤੇ ਰਿਸ਼ਤੇਦਾਰਾਂ ਦੇ ਖਿਲਾਫ ਬਹੁਤ ਬੋਲਦਾ ਸੀ, ਪਰ ਅੱਜ ਉਹ ਬੰਦਾ ਰੋਂਦੇ ਹੋਏ ਭਾਵੁਕ ਹੋ ਕੇ ਕਹਿਣ ਲੱਗਿਆ, ਇੱਥੇ ਅਸੀਂ ਨਫ਼ਰਤ ਦੀ ਗੱਲ ਨਹੀਂ, ਪਿਆਰ ਵਾਲੀ ਗੱਲ ਕਰਨੀ ਹੈ। ਤੇ ਫਿਰ ਉਹ ਬੰਦਾ ਕਹਿਣ ਲੱਗਿਆ ਕਿ ਮੈਂ ਸਮਝ ਗਿਆ ਹਾਂ ਕਿ ਉਹ ਸਭ ਮੇਰੀ ਨਾਸਮਝੀ ਵਿੱਚ ਹੋਇਆ ਸੀ, ਪਰ ਅੱਜ ਮੈਨੂੰ ਇਹ ਗੱਲ ਸਮਝ ਆ ਗਈ ਹੈ ਕਿ ਇਸ ਦੁਨੀਆ ਤੋਂ ਕੁਝ ਵੀ ਨਹੀਂ ਲੈ ਕੇ ਜਾਣਾ ਹੈ। ਤੇ ਫਿਰ ਉਹ ਕਹਿੰਦਾ, ਜੇ ਅਸੀਂ ਨਫ਼ਰਤ ਵੰਡਾਂਗੇ ਤਾਂ ਨਫ਼ਰਤ ਹੀ ਮਿਲੇਗੀ ਤੇ ਜੇ ਪਿਆਰ ਵੰਡਾਂਗੇ ਤਾਂ ਪਿਆਰ ਹੀ ਮਿਲੇਗਾ। ਜਦੋਂ ਅਸੀਂ ਦੁੱਖ ਵਿੱਚ ਹੁੰਦੇ ਹਾਂ ਤੇ ਸਾਨੂੰ ਇਹ ਪਤਾ ਨਹੀਂ ਹੁੰਦਾ ਕਿ ਸਾਡੇ ਕੌਣ ਕੰਮ ਆਵੇਗਾ, ਕੀ ਪਤਾ ਦੁਸ਼ਮਣ ਹੀ ਕੰਮ ਆ ਜਾਵੇ। ਇਸ ਦੁਨੀਆ ਤੋਂ ਕੁਝ ਵੀ ਨਹੀਂ ਲੈ ਕੇ ਜਾਣਾ ਹੈ। ਉਹ ਕਹਿੰਦਾ, ਪਤਾ ਨਹੀਂ ਅੱਜ ਮੈਂ ਹਾਂ, ਘੰਟੇ ਜਾਂ ਫਿਰ ਮਿੰਟ ਨੂੰ ਰਹਾਂਗਾ ਜਾਂ ਨਹੀਂ। ਇਸ ਪਰ ਪਰ ਇੱਥੇ ਯਾਦ ਉਹਨਾਂ ਨੂੰ ਕੀਤਾ ਜਾਂਦਾ ਹੈ ਜੋ ਕੌਮ ਲਈ ਕੁਝ ਕਰਕੇ ਜਾਂਦੇ ਹਨ ਜਾਂ ਜੋ ਪਿਆਰ ਵੰਡ ਕੇ ਜਾਂਦੇ ਹਨ, ਜੋ ਮਿੱਠੇ ਸੁਭਾਅ ਕਰਕੇ ਜਾਣੇ ਜਾਂਦੇ ਹਨ। ਉਸ ਬੰਦੇ ਦੀ ਗੱਲ ਸੁਣ ਕੇ ਮੈਨੂੰ ਬਹੁਤ ਹੀ ਚੰਗਾ ਲੱਗਿਆ। ਸਾਨੂੰ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਨੂੰ ਸਮਝਣਾ ਚਾਹੀਦਾ ਹੈ, ਸਾਨੂੰ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਨੂੰ ਵਿਚਾਰਨਾ ਚਾਹੀਦਾ ਹੈ, ਤਾਂ ਹੀ ਕੁਝ ਚੀਜ਼ਾਂ ਸਹੀ ਹੋ ਸਕਦੀਆਂ ਹਨ। ਸਾਨੂੰ ਇਹ ਸਭ ਜ਼ਰੂਰ ਸਮਝਣਾ ਚਾਹੀਦਾ ਹੈ। ਤੇ ਫਿਰ ਮੈਂ ਗੱਲ ਕਰ ਰਹੀ ਸੀ ਕਿ ਅੱਜ ਦੇ ਸਮੇਂ ਕੋਈ ਨਾ ਕੋਈ ਕਿਸੇ ਨਾ ਕਿਸੇ ਬਿਮਾਰੀ ਤੋਂ ਪੀੜਿਤ ਹੈ। ਇੱਥੇ ਮੈਂ ਇੱਕ ਬੇਨਤੀ ਕਰਨਾ ਚਾਹਾਂਗੀ ਕਿ ਬੰਦਾ ਆਪਣੇ ਦੁੱਖ ਤੋਂ ਇੰਨਾ ਦੁਖੀ ਨਹੀਂ ਹੁੰਦਾ ਜਿੰਨਾ ਦੂਜੇ ਦੇ ਸੁੱਖ ਤੋਂ ਦੁਖੀ ਹੈ। ਜਿੰਨਾ ਬੰਦਾ ਦੂਜੇ ਨੂੰ ਖੁਸ਼ ਦੇਖ ਕੇ ਕਿ ਇਹ ਖੁਸ਼ ਕਿਉਂ ਹੈ, ਇਹ ਦੇਖ ਕੇ ਹੀ ਦੁਖੀ ਹੁੰਦਾ ਹੈ। ਇਹ ਸਾਡੀ ਸਭ ਤੋਂ ਵੱਡੀ ਪਰੇਸ਼ਾਨੀ ਹੈ। ਅੱਜ ਦੇ ਸਮੇਂ ਵਿੱਚ ਇੱਕ ਸਭ ਤੋਂ ਵੱਡਾ ਪੁਆਇੰਟ ਇਹ ਹੈ ਕਿ ਅਸੀਂ ਸੋਚਦੇ ਹਾਂ ਕਿ ਦੂਸਰਾ ਖੁਸ਼ ਕਿਉਂ ਹੈ। ਇਹ ਸਭ ਤੋਂ ਵੱਡਾ ਰੋਗ ਹੈ। ਸਾਨੂੰ ਜਿੱਦ ਹੋ ਜਾਂਦੀ ਹੈ ਕਿ ਇਸ ਨੇ ਇਹ ਕੀਤਾ ਹੈ ਤਾਂ ਮੈਂ ਵੀ ਇਹੀ ਕਰਨਾ ਹੈ, ਜੇ ਇਸ ਨੇ ਬਾਈਕ ਲਿਆਂਦੀ ਹੈ ਤਾਂ ਮੈਂ ਗੱਡੀ ਲੈ ਕੇ ਆਵਾਂਗਾ। ਇਹ ਸਭ ਸਾਨੂੰ ਰੋਗ ਲੱਗੇ ਹੋਏ ਹਨ। ਸਰੀਰਕ ਰੋਗ ਤਾਂ ਲੱਗੇ ਹੀ ਹਨ, ਪਰ ਕੁਝ ਮਾਨਸਿਕ ਰੋਗ ਵੀ ਲੱਗੇ ਹਨ। ਜਿੱਦ ਅਤੇ ਬਹਿਸ ਅਤੇ ਈਰਸ਼ਾ ਦੇ ਰੋਗ ਲੱਗੇ ਹੋਏ ਹਨ। ਅਜਿਹੇ ਰੋਗ ਚਿੰਬੜੇ ਹੋਏ ਹਨ। ਇਹ ਰੋਗ ਸਾਨੂੰ ਅਸੀਂ ਕਹਿੰਦੇ ਹਾਂ ਕਿ ਇਹ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ। ਉਸਨੇ ਕੋਠੀ ਪਾਈ ਹੈ, ਮੈਂ ਵੀ ਕੋਠੀ ਪਾਣੀ ਹੈ, ਭਾਵੇਂ ਕਰਜ਼ਾ ਚੁੱਕ ਕੇ ਹੀ ਪਾਣੀ ਪਵੇ। ਉਸਨੇ ਆਪਣੇ ਪੁੱਤਰ ਦਾ ਵਿਆਹ ਪੈਲਸ ਵਿੱਚ ਕੀਤਾ ਸੀ, ਮੈਂ ਵੀ ਪੈਲਸ ਵਿੱਚ ਹੀ ਕਰਨਾ ਹੈ। ਆਪਣੀ ਔਕਾਤ ਨਹੀਂ ਦੇਖਦੇ ਹਾਂ ਅਸੀਂ, ਆਪਣੀ ਹੈਸੀਅਤ ਨੂੰ ਨਹੀਂ ਦੇਖਦੇ ਹਾਂ। ਕਰਜ਼ਾ ਲੈ ਕੇ ਕਿਉਂ ਨਾ ਕਰਨਾ ਪਵੇ, ਪਰ ਕਰਨਾ ਜ਼ਰੂਰ ਹੈ। ਇਹੋ ਜਿਹੀਆਂ ਜਿੱਦਾਂ ਦੇ ਵਿੱਚ ਲੱਗੇ ਹੋਏ ਹਾਂ ਅਸੀਂ। ਇਹ ਰੋਗ ਵੀ ਸਾਨੂੰ ਲੱਗੇ ਹੋਏ ਹਨ। ਇਸ ਨੂੰ ਇਸ ਲਈ ਸੰਗਤ ਜੀ, ਇੱਥੇ ਮੈਂ ਕਹਿਣਾ ਚਾਹਾਂਗੀ ਕਿ ਸਰੀਰਕ ਰੋਗ ਤਾਂ ਲੱਗੇ ਹੀ ਹਨ, ਪਰ ਉਹਨਾਂ ਦਾ ਵੀ ਇੱਕ ਕਾਰਨ ਹੈ। ਇੱਕ ਤਾਂ ਅੱਜ ਦੇ ਟਾਈਮ ਵਿੱਚ ਸਾਡਾ ਖਾਣਾ ਪੀਣਾ ਸਹੀ ਨਹੀਂ ਹੈ ਤੇ ਦੂਜੀ ਗੱਲ ਇਹ ਹੈ ਕਿ ਅਸੀਂ ਆਪਣੇ ਆਪ ਦਾ ਬਿਲਕੁਲ ਵੀ ਖਿਆਲ ਨਹੀਂ ਰੱਖਦੇ ਹਾਂ ਤੇ ਨਾ ਹੀ ਅਸੀਂ ਗੁਰੂ ਦਾ ਨਾਮ ਜਪਦੇ ਹਾਂ। ਜਿਸ ਗੁਰੂ ਨੇ ਸਾਡੇ ਦੁੱਖ ਦੂਰ ਕਰਨੇ ਹਨ, ਜਿਸ ਗੁਰੂ ਨੇ ਸਾਡੇ ਦੁੱਖਾਂ ਨੂੰ ਸਾਡੇ ਤੋਂ ਦੂਰ ਕਰਨਾ ਹੈ, ਉਸ ਨੂੰ ਤਾਂ ਅਸੀਂ ਯਾਦ ਹੀ ਨਹੀਂ ਕਰਦੇ ਹਾਂ। ਇਸ ਲਈ ਯਾਦ ਰੱਖਿਓ, ਜਿਸ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਪਾਤਸ਼ਾਹ ਕਹਿੰਦੇ ਹਨ ਕਿ ਜਿਸ ਦਿਨ ਤੈਨੂੰ ਰੱਬ ਵਿਸਰ ਗਿਆ, ਉਹ ਰੁੱਤ ਤੇਰੇ ਲਈ ਚੰਗੀ ਨਹੀਂ ਹੋਵੇਗੀ, ਉਹ ਰੁੱਤ ਤੇਰੇ ਲਈ ਮਾੜੀ ਹੋਵੇਗੀ, ਉਹ ਤੇਰੇ ਲਈ ਮਾੜਾ ਸਮਾਂ ਹੈ। ਤੇ ਜਿਸ ਦਿਨ ਰੱਬ ਤੈਨੂੰ ਯਾਦ ਆਵੇਗਾ, ਉਸ ਦਿਨ ਸਮਝ ਲੈਣਾ ਕਿ ਤੇਰੇ ਲਈ ਚੰਗਾ ਸਮਾਂ ਆ ਗਿਆ ਹੈ। ਸਤਿਗੁਰ ਕਹਿੰਦੇ ਹਨ ਕਿ ਜਦੋਂ ਰੱਬ ਪਰਮਾਤਮਾ ਯਾਦ ਆ ਗਿਆ ਹੈ ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਪਰਮੇਸ਼ਵਰ ਤੇ ਭੁੱਲਿਆ ਵਿਆਪਨ ਸਭੇ ਰੋਗ। ਪਾਤਸ਼ਾਹ ਕਹਿੰਦੇ ਹਨ ਕਿ ਜਦੋਂ ਅਸੀਂ ਪਰਮਾਤਮਾ ਨੂੰ ਭਾਵ ਰੱਬ ਨੂੰ ਭੁੱਲ ਜਾਂਦੇ ਹਾਂ ਤਾਂ ਸਾਨੂੰ ਸਾਰੇ ਹੀ ਰੋਗ ਲੱਗ ਜਾਂਦੇ ਹਨ। ਉਸ ਵਿੱਚ ਸਰੀਰਕ ਰੋਗ ਤੇ ਮਾਨਸਿਕ ਰੋਗ ਵੀ ਹੁੰਦੇ ਹਨ, ਜਿੱਦ ਅਤੇ ਬਹਿਸ ਦੇ ਰੋਗ ਵੀ ਲੱਗ ਜਾਂਦੇ ਹਨ। ਹਰ ਪਾਸੇ ਰੋਗ ਹੀ ਰੋਗ ਲੱਗੇ ਹੁੰਦੇ ਹਨ। ਜੇ ਤੂੰ ਗੁਰੂ ਤੋਂ ਵਿਛੜਿਆ ਹੈ, ਇਸ ਲਈ ਅਸੀਂ ਗੁਰੂ ਤੋਂ ਨਹੀਂ ਵਿਛੜਨਾ ਹੈ। ਇਹ ਸਭ ਤੋਂ ਵੱਡੀ ਗੱਲ ਹੈ। ਜੇ ਅਸੀਂ ਗੁਰੂ ਨਾਲ ਜੁੜੇ ਰਹਾਂਗੇ ਤਾਂ ਬਿਮਾਰੀਆਂ ਤੋਂ ਬਚੇ ਰਹਾਂਗੇ। ਈਰਸ਼ਾ, ਦਵੇਸ਼ ਆਦਿ ਸਾਰੇ ਹੀ ਰੋਗ ਸਾਡੇ ਤੋਂ ਦੂਰ ਹੋ ਜਾਣਗੇ। ਤੇ ਸਬਰ ਅਤੇ ਸੰਤੋਖ ਦੇ ਧਾਰਨੀ ਆਪਾਂ ਹੋ ਜਾਵਾਂਗੇ, ਜਿਸ ਨਾਲ ਸਾਡੇ ਸਰੀਰਕ ਰੋਗ ਵੀ ਦੂਰ ਹੋ ਜਾਣਗੇ। ਤੁਸੀਂ ਦੇਖਿਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਮਤ ਤੇ ਕਿਰਪਾ ਨਾਲ ਵੱਡੇ ਵੱਡੇ ਰੋਗ ਠੀਕ ਹੋ ਗਏ ਹਨ। ਜਿਨ੍ਹਾਂ ਨੂੰ ਡਾਕਟਰ ਨੇ ਮਨ੍ਹਾ ਕਰ ਦਿੱਤਾ ਸੀ ਕਿ ਉਹ ਹੁਣ ਠੀਕ ਨਹੀਂ ਹੋ ਸਕਦੇ ਹਨ, ਘਰ ਲਿਜਾ ਕੇ ਇਹਨਾਂ ਦੀ ਸੇਵਾ ਕਰ ਲਵੋ, ਇਹੋ ਜਿਹੇ ਲੋਕ ਠੀਕ ਹੋ ਗਏ ਹਨ। ਉਹਨਾਂ ਨੂੰ ਡਾਕਟਰ ਨੇ ਕਿਹਾ ਸੀ ਕਿ ਇਹ ਇੱਕ ਮਹੀਨਾ ਵੀ ਨਹੀਂ ਕੱਢੇਗਾ, ਉਹ ਅੱਜ ਵੀ ਜਿੰਦਾ ਹਨ। ਸਭ ਗੁਰੂ ਦੀ ਕਰਾਮਾਤ ਹੀ ਹੈ, ਹੋਰ ਤਾਂ ਕੁਝ ਨਹੀਂ ਹੈ। ਇਸ ਲਈ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਕਰਨਾ ਚਾਹੀਦਾ ਹੈ, ਬਾਣੀ ਪੜ੍ਹਨੀ ਚਾਹੀਦੀ ਹੈ, ਜਿਸ ਨਾਲ ਸਰੀਰਕ ਰੋਗ ਠੀਕ ਹੋ ਜਾਂਦੇ ਹਨ। ਜਦੋਂ ਗੁਰੂ ਜਦੋਂ ਗੁਰੂ ਤੋਂ ਟੁੱਟਾਂਗੇ ਤਾਂ ਸਾਰੇ ਸਰੀਰਕ ਰੋਗ ਵੀ ਲੱਗ ਜਾਣਗੇ, ਕਿਉਂਕਿ ਬਾਣੀ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਨ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਹੁਣ ਇਸ ਤੋਂ ਵੱਡੀ ਕੋਈ ਉਦਾਹਰਣ ਨਹੀਂ ਹੋ ਸਕਦੀ ਹੈ। ਜੋ ਪ੍ਰਭ ਕੋ ਮਿਲਬੋ ਚਹੈ, ਖੋਜ ਸ਼ਬਦ ਮੈਂ ਲੇ। ਪਾਤਸ਼ਾਹ ਕਹਿੰਦੇ ਹਨ ਪਾਤਸ਼ਾਹ ਕਹਿੰਦੇ ਹਨ ਕਿ ਜੇ ਤੂੰ ਪਰਮਾਤਮਾ ਨੂੰ ਮਿਲਣਾ ਹੈ ਤਾਂ gurbani ਪੜ੍ਹ ਅਤੇ ਉਸ ਉੱਤੇ ਵਿਚਾਰ ਕਰ। ਜੇ gurbani ਦਾ ਪਾਠ ਕਰੇਗਾ ਤਾਂ ਸਾਨੂੰ ਤੇ gurbani ਦਾ ਪਾਠ ਕਰਦਿਆਂ ਸਾਨੂੰ gurbani ਤੇ ਭਰੋਸਾ ਰੱਖਣਾ ਚਾਹੀਦਾ ਹੈ। ਜਦ ਸਾਨੂੰ ਗੁਰੂ ਤੇ ਗੁਰੂ ਦੀ ਬਾਣੀ ਤੇ ਭਰੋਸਾ ਹੋ ਜਾਵੇਗਾ ਤਾਂ ਸਾਡੇ ਰੋਗ ਆਪਣੇ ਆਪ ਹੀ ਠੀਕ ਹੋ ਜਾਣਗੇ। ਤੇ ਸਾਨੂੰ gurbani ਦਾ ਪਾਠ ਅੰਮ੍ਰਿਤ ਵੇਲੇ ਉੱਠ ਕੇ ਹਰ ਰੋਜ਼ ਇਸ਼ਨਾਨ ਕਰਕੇ ਕਰਨਾ ਚਾਹੀਦਾ ਹੈ। ਅਸੀਂ ਹਰ ਰੋਜ਼ ਢਾਈ ਘੰਟੇ moolmantar ਸਾਹਿਬ ਦਾ ਪਾਠ ਕਰਨਾ ਹੈ, ਜਿਸ ਨਾਲ ਸਾਡੇ ਸਾਰੇ ਹੀ ਰੋਗ ਗੁਰੂ ਦੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਦੂਰ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।